ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਸ ਵਕਤ ਅੰਮ੍ਰਿਤਸਰ ਦਾ ਯੁੱਧ ਖਤਮ ਹੋ ਗਿਆ, ਉਸ ਵੇਲੇ ਆਪ ਨੇ ਭੀੜ ਭਾੜ ਚੋਂ ਬਾਹਰ ਜਾਣ ਵਾਸਤੇ ਗੋਬਿੰਦਪੁਰਾ ਜਿਹੜਾ ਹੈ ਉੱਥੇ ਜਾਣ ਵਾਸਤੇ ਆਪ ਨੇ ਤਿਆਰੀ ਕਰ ਲਈ। ਤੇ ਉੱਥੇ ਜਾ ਕੇ ਜਦੋਂ ਆਪ ਗਏ ਤਾਂ ਉੱਥੇ ਇੱਕ ਬੰਦਾ ਸੀ ਭਗਵਾਨ ਦਾਸ ਕੇਰੜ। ਇਹ ਪਿੰਡ ਮਹਾਰਾਜ ਵਸਾ ਕੇ ਗਏ ਸੀ, ਇਹਨੇ ਮਹਾਰਾਜ ਦੀ ਗੈਰ ਹਾਜ਼ਰੀ 'ਚ ਸਾਰੇ ਹੀ ਪਿੰਡ ਤੇ ਕਬਜ਼ਾ ਕਰ ਲਿਆ। ਮਹਾਰਾਜ ਚਲੇ ਗਏ, ਕਹਿੰਦਾ ਇੱਥੇ ਨਹੀਂ ਮੈਂ ਬੈਠਣ ਦੇਣਾ। ਉਹ ਕਹਿੰਦੇ ਭਾਈ ਅਸੀਂ ਚਮਾਸਾ ਕੱਢਣਾ ਹੈ, ਸਾਡਾ ਪਿੰਡ ਹੈ, ਅਸੀਂ ਮੋੜੀ ਗੱਡੀ ਹੈ, ਤੂੰ ਇਹ ਕੀ ਕਰਦਾ? ਕਹਿੰਦਾ ਗੱਡੀ ਮੈਂ ਪੱਟਤੀ, ਮੈਂ ਹੁਣ ਨਹੀਂ ਬੈਠਣ ਦੇਣਾ। ਹੰਕਾਰ ਬੜਾ ਜ਼ਬਰਦਸਤ ਸੀ ਉਹਦੇ ਮਨ 'ਚ, ਕਿਉਂਕਿ ਅਬਦੁਲ ਖਾਨ ਸੂਬਾ ਜਲੰਧਰ ਜਿਹੜਾ ਸੀ ਉਹਦਾ ਮਿੱਤਰ ਸੀ। ਉਹ ਮਹਾਰਾਜ ਨੂੰ ਗਾਲਾਂ ਕੱਢਣ ਲੱਗ ਗਿਆ। ਸਿੰਘਾਂ ਨੂੰ ਆ ਗਿਆ ਗੁੱਸਾ। ਪਹਿਲਾਂ ਤਾਂ ਮਹਾਰਾਜ ਜਿਵੇਂ ਕ੍ਰਿਸ਼ਨ ਮਹਾਰਾਜ ਨੇ 100 ਗਾਲਾਂ ਤੇ ਸ਼ਾਂਤਮਈ ਰੱਖੀ, ਮਹਾਰਾਜ ਚੁੱਪ ਕਰ ਰਹੇ। ਉਹ ਚਾਂਭਲਦਾ ਚਲਿਆ ਗਿਆ। ਸਿੱਖ ਕਹਿੰਦੇ ਸੱਚੇ ਪਾਤਸ਼ਾਹ ਗਾਲਾਂ ਕੱਢੀ ਜਾਂਦਾ। ਕਹਿੰਦੇ ਕੋਈ ਨਹੀਂ, ਕੱਢਦਾ ਗਿਆ ਕੱਢਦਾ, ਜੇ ਹਟਿਆ ਹੀ ਨਾ। ਮਹਾਰਾਜ ਕਹਿੰਦੇ ਇਹਨੂੰ ਹਟਾਓ। ਇੰਨਾ ਹੀ ਕਹਿਣ ਦੀ ਦੇਰ ਸੀ, ਭਾਈ ਬਿਧੀ ਚੰਦ ਵਗੈਰਾ ਨੇ ਫੜ ਲਿਆ। ਜਿਉਂ-ਜਿਉਂ ਘਸੁੰਨ ਵੱਢਣ ਤਿਉਂ-ਤਿਉਂ ਗਾਲਾਂ ਹੋਰ ਕੱਢੇ। ਉਹ ਸਿਰ 'ਚ ਮਾਰ ਕੇ, ਮੁੱਕੇ ਮਾਰ ਕੇ ਚੱਕ ਕੇ ਦਰਿਆ ਸੁੱਟਦਾ। ਭਾਈ ਬਿਧੀ ਚੰਦ ਨੇ ਮੋਢੇ ਤੇ ਚੱਕਿਆ, ਵਗਾ ਕੇ ਮਾਰਿਆ ਦਰਿਆ 'ਚ। ਕਹਿੰਦਾ ਜਾ। ਉਹਦਾ ਪੁੱਤਰ ਰਤਨ ਚੰਦ ਸੀ ਤੇ ਉਧਰਲੇ ਪਾਸੇ ਕਰਮ ਚੰਦ ਸੀ, ਚੰਦੂ ਦਾ ਪੁੱਤਰ। ਇਹਨਾਂ ਦੋਵਾਂ ਨੇ ਸਲਾਹ ਕਰੀ ਵੀ ਹੁਣ ਗੁਰੂ ਨੂੰ ਇੱਥੇ ਬਹੁਤੇ ਤਾਂ ਹੈ ਨਹੀਂ, ਵੀ ਕਿਉਂ ਨਾ ਆਪਣੇ ਮਿੱਤਰ ਕੋਲ ਚੱਲੀਏ, ਵੀ ਮੇਰੇ ਪਿਤਾ ਜੀ ਦਾ ਮਿੱਤਰ ਆ ਅਬਦੁਲ ਖਾਨ ਸੂਬਾ ਜਲੰਧਰ। ਉੱਥੇ ਜਾ ਕੇ ਫਰਿਆਦੀ ਹੋਏ, 15,000 ਫੌਜ ਝਾੜ ਲਿਆਏ ਮਹਾਰਾਜ ਤੇ। ਇੱਕੋ ਹੀ ਦਿਨ 'ਚ ਮਹਾਰਾਜ ਨੇ ਸਾਰੀ ਉਹ ਫੌਜ ਖਤਮ ਕਰਤੀ, ਵਿੱਚੇ ਕਰਮ ਚੰਦ, ਵਿੱਚੇ ਰਤਨ ਚੰਦ, ਵਿੱਚੇ ਅਬਦੁਲ ਖਾਨ, ਚੱਕ ਕੇ ਦਰਿਆ ਸੁੱਟ ਤੇ। ਉਹਦੇ ਬਾਅਦ ਜਿਹੜੇ ਮਰੇ ਹੋਏ ਸੀ ਮੁਸਲਮਾਨ, ਉਹਨਾਂ ਦੀਆਂ ਕਬਰਾਂ ਬਣਾਤੀਆਂ, ਹਿੰਦੂਆਂ ਦਾ ਸੰਸਕਾਰ ਕਰਤਾ ਤੇ ਉਹਦੇ ਉੱਤੇ ਦਮਦਮਾ ਬਣਾਤਾ ਮਹਾਰਾਜ ਨੇ। ਮਹਾਰਾਜ ਜੀ ਕਹਿਣ ਲੱਗੇ ਭਾਈ ਰੂਹਾਂ ਭਟਕਦੀਆਂ ਨੇ, ਕੋਈ ਗੁਰਸਿੱਖ ਸੰਗਤ ਚੋਂ ਉੱਠੋ ਜਿਹੜਾ ਇੱਕ ਜਪਜੀ ਸਾਹਿਬ ਦਾ ਪਾਠ ਸਾਨੂੰ ਇੱਥੇ ਬੈਠ ਕੇ ਸੁਣਾ ਦੇਵੇ, ਸ਼ੁੱਧ ਪਾਠ ਹੋਵੇ। ਸ਼ੁੱਧ ਤੇ ਅਸ਼ੁੱਧ ਦਾ ਫਰਕ ਹੈ। ਬਾਣੀ ਅਸ਼ੁੱਧ ਪੜ੍ਹੀ ਸੀ ਗੁਰਸਿੱਖ ਨੇ। ਕਰਤੇ ਕੀ ਮਿੱਤ ਕਰਤਾ ਜਾਣੇ, ਕੇ ਜਾਣੇ ਗੁਰਸੂਰਾ, ਸੀਗਾ ਕੈ ਜਾਣੇ ਗੁਰਸੂਰਾ। ਉਹਦੇ ਤੇ ਚਪੇੜਾਂ ਪਈਆਂ। ਮਹਾਰਾਜ ਕੋਲ ਆ ਗਿਆ, ਸੱਚੇ ਪਾਤਸ਼ਾਹ ਤੇਰੀ ਬਾਣੀ ਸੁਣਿਆ ਦਰਗਾਹ ਦੇ ਵਿੱਚ ਜਮਾਂ ਦੀ ਮਾਰ ਤੋਂ ਛਡਾਉਂਦੀ ਹੈ, ਮੈਨੂੰ ਤਾਂ ਇੱਥੇ ਪੜ੍ਹਦੇ ਨੂੰ ਓਂਕਾਰ ਦੱਖਣੀ ਓਂਕਾਰ ਪੜ੍ਹਦੇ ਨੂੰ ਤੇਰੇ ਸਿੱਖਾਂ ਨੇ ਚਪੇੜਾਂ ਮਾਰੀਆਂ। ਮਹਾਰਾਜ ਕਹਿੰਦੇ ਉਹ ਪਿਆਰਿਆ, ਇਹ ਬਾਣੀ ਤਾਂ ਮੇਰੇ ਅੰਗ ਨੇ, ਤੂੰ ਮੇਰੇ ਅੰਗ ਕਿੰਨੇ ਮਰੋੜੇ, ਤੈਂ ਮੇਰੇ ਅੰਗ ਕੱਟੇ, ਅਰਥ ਤੋਂ ਅਨਰਥ ਕੀਤਾ। ਕਹਿੰਦੇ ਜਿਹੜਾ ਤੂੰ ਪੜ੍ਹਦਾ ਸੀ ਨਾ, ਕਰਤੇ ਕੀ ਮਿੱਤ ਕਰਤਾ ਜਾਣੇ, ਕੇ ਜਾਣੇ ਗੁਰਸੂਰਾ, ਇਹਦਾ ਮਤਲਬ ਹੈ ਗੁਰੂ ਨੂੰ ਨਹੀਂ ਕਿਸੇ ਗੱਲ ਦਾ ਪਤਾ।
ਲਿਖਿਆ ਹੋਇਆ ਕੈ ਜਾਣੇ ਗੁਰਸੂਰਾ, ਜਾਂ ਗੁਰੂ ਜਾਣਦਾ ਤੇ ਜਾਂ ਫਿਰ ਅਕਾਲ ਪੁਰਖ ਜਾਣਦਾ। ਜੇ ਗੁਰੂ ਇਹ ਨਹੀਂ ਜਾਣਦਾ ਫਿਰ ਤਾਂ ਇੱਕ ਕਿੱਡਾ ਅਨਰਥ ਕਰਦਾ। ਕਿ ਮਹਾਰਾਜ ਕਹਿੰਦੇ ਵੀ ਸ਼ੁੱਧ ਪਾਠ ਸੁਣਾਓ। ਉਸ ਵੇਲੇ ਸੰਗਤ ਚੋਂ ਇੱਕ ਗੁਰਸਿੱਖ ਉੱਠਿਆ ਜਿਹਦਾ ਨਾਮ ਭਾਈ ਗੋਪਾਲਾ ਸੀ, ਫੈਜ਼ਾਬਾਦ ਦਾ ਰਹਿਣ ਵਾਲਾ ਸੀ। ਆ ਕੇ ਨਮਸਕਾਰ ਕਰਤੀ, ਕਹਿੰਦੇ ਪਾਤਸ਼ਾਹ ਜੇ ਆਪ ਦਾ ਸਿਰ ਤੇ ਹੱਥ ਰਹੇ ਤਾਂ ਮੈਂ ਪਾਠ ਸੁਣਾਉਣਾ। ਮਹਾਰਾਜ ਕਹਿੰਦੇ ਆ ਜਾ। ਮਹਾਰਾਜ ਦਾ ਸਿੰਘਾਸਣ ਲੱਗਿਆ ਹੋਇਆ ਸੀ। ਕਹਿੰਦੇ ਗੁਰਸਿੱਖੋ ਦੂਜਾ ਇੱਕ ਸਿੰਘਾਸਣ ਹੋਰ ਲਿਆਓ, ਬਰਾਬਰ ਲਾਤਾ। ਕਹਿੰਦੇ ਨਾ, ਇਹਨੂੰ ਸਾਤੋਂ ਉੱਚਾ ਕਰੋ, ਦੋ ਦੋ ਇੱਟਾਂ ਰੱਖੋ ਇਹਦੇ ਥੱਲੇ, ਆਪ ਤੋਂ ਗਿੱਠ ਉੱਚਾ ਕਰਾਤਾ। ਕਹਿੰਦੇ ਇਹਦੇ ਉੱਤੇ ਬੈਠ ਕੇ ਇਹਨੇ ਗੁਰੂ ਨਾਨਕ ਦੀ ਬਾਣੀ ਪੜ੍ਹਨੀ ਹੈ, ਇਹ ਸਾਤੋਂ ਉੱਚਾ ਹੋਣਾ ਚਾਹੀਦਾ, ਬਾਣੀ ਦਾ ਅਦਬ ਸਿੱਖੋ। ਉਸ ਵੇਲੇ ਬਿਠਾਤਾ ਤੇ ਜਿਸ ਵਕਤ ਉਸਨੇ ਕਿਹਾ ਪੂਰਬ ਕਾ ਇੱਕ ਓੰਕਾਰਾ, ਇੱਕ ਓੰਕਾਰ ਜਿਸ ਵਕਤ ਉਹਨੇ ਕਿਹਾ, ਸਤਨਾਮ ਕੋ ਬਹੁਰ ਉਚਾਰਾ, ਫੇਰ ਸਤਨਾਮ ਕਿਹਾ। ਸ੍ਰੀ ਹਰਗੋਬਿੰਦ ਸੁਨ ਕਰ ਜੋਰ, ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਸੁਣਿਆ ਇੱਕ ਓੰਕਾਰ ਸਤਨਾਮ, ਦੋਵੇਂ ਹੱਥ ਜੋੜ ਕੇ ਸਿੱਖ ਨੂੰ ਮੱਥਾ ਟੇਕਦਾ, ਨਮਸਕਾਰ ਕਰਤੀ ਵੀ ਸਿੱਖ ਹੁਣ ਬਾਣੀ ਪੜ੍ਹਨ ਲੱਗਿਆ। ਨਮਸਕਾਰ ਕੀਨੀ ਸੁਖੋ ਸਿੱਖ ਔਰ, ਸਿੱਖ ਵੱਲ ਨਮਸਕਾਰ ਕਰ ਦਿੱਤੀ। ਤੇ ਮਹਾਰਾਜ ਜਦੋਂ ਜਿਉਂ-ਜਿਉਂ ਜਪਜੀ ਸਾਹਿਬ ਸੁਣਦੇ ਆ, ਸ਼ੁੱਧ ਉਚਾਰਨ, ਸ਼ੁੱਧ ਲਗਾ ਮਾਤਰਾ, ਫੁਰਨੇ ਰਹਿਤ ਪੜ੍ਹਦੇ ਆ, ਕੋਈ ਫੁਰਨਾ ਨਹੀਂ। ਮਹਾਰਾਜ ਅਸ਼ ਵਾਹ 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 ਕਹਿ। ਤੇ ਜਿਸ ਵਕਤ ਪੂਰਾ ਜਪਜੀ ਸਾਹਿਬ ਪੜ੍ਹ ਕੇ ਕੇਤੀ ਛੁੱਟੀ ਨਾਲ ਕਿਹਾ, ਮਹਾਰਾਜ ਜੀ ਤਖਤ ਤੋਂ ਉੱਠ ਚੱਲੇ ਵੀ ਇਹਨੂੰ ਸਰੋਪਾ ਕੀ ਦਈਏ। ਪਹਿਲਾਂ ਮਹਾਰਾਜ ਨੇ ਸੋਚਿਆ ਵੀ ਇਹਨੂੰ ਮਾਇਆ ਦੇ ਦਈਏ ਬੇਅੰਤ ਪੁਸ਼ਤਾਂ ਤੱਕ ਦੀ। ਫੇਰ ਕਿਹਾ ਇਹਦੇ ਨਾਲ ਨਹੀਂ ਕੁਛ ਬਣਦਾ, ਵੀ ਇਹਨੂੰ ਰਿੱਧੀਆਂ ਸਿੱਧੀਆਂ ਦੇ ਦਈਏ। ਕਹਿੰਦੇ ਇਹਦੇ ਨਾਲ ਵੀ ਕੁਛ ਨਹੀਂ ਬਣਦਾ। ਮਹਾਰਾਜ ਦੇ ਚਿੱਤ 'ਚ ਆਈ ਵੀ ਹੁਣੇ ਗੱਦੀ ਬੈਠਾ ਹੈਗਾ ਉੱਚੇ ਥਾਂ ਤੇ ਅਸੀਂ ਉਤਰ ਜਾਂਦੇ ਹਾਂ ਤੇ ਇਹਨੂੰ ਨਮਸਕਾਰ ਕਰਕੇ ਗੁਰੂ ਨਾਨਕ ਦੀ ਗੱਦੀ ਦੇ ਦਈਏ। ਜਦ ਮਹਾਰਾਜ ਜੀ ਉੱਠ ਕੇ ਇੱਕ ਚਰਨ ਹੇਠਾਂ ਲਾ ਲਿਆ ਤੇ ਦੂਸਰਾ ਚੱਕਣ ਲੱਗੇ, ਉਹਦੇ ਮਨ 'ਚ ਫੁਰਨਾ ਆਇਆ ਵੀ ਗੁਰੂ ਸਾਹਿਬ ਤਾਂ ਚਲੇ ਚੱਲੇ ਤੇ ਤਬੇਲੇ ਵਿੱਚ ਜਿਹੜਾ ਇਹ ਘੋੜਿਆ ਹੈ 1.25 ਲੱਖ ਦਾ, ਉਹਦੇ ਉੱਤੇ ਕਾਠੀ ਵੀ ਸਾਰੀ ਸੋਨੇ ਦੀ ਹੈ, ਜੜਿਆ ਹੋਇਆ ਸੋਨਾ ਤੇ ਝੁੱਲ ਵੀ ਸੋਨੇ ਦਾ, ਵੀ ਜੇ ਮਹਾਰਾਜ ਮੈਨੂੰ ਉਹਦਾ ਸਰੋਪਾ ਦੇ ਦੇਣ ਫੇਰ ਠੀਕ ਹੈ। ਮਹਾਰਾਜ ਤਖਤ ਤੇ ਫੇਰ ਬੈਠ ਗਏ। ਮਹਾਰਾਜ ਜੀ ਕਹਿਣ ਲੱਗੇ ਭਾਈ ਘੋੜਾ ਖੋਲ ਕੇ ਲਿਆਓ, ਉਹਦੇ ਉੱਤੇ ਉਹ ਕਾਠੀ ਪਾਓ ਸਵਰਨ ਦੀ, ਸੋਨੇ ਦੀ।
ਤੇ ਗੁਰਸਿੱਖ ਨੂੰ ਦੇ ਦਿਓ। ਲਿਆਂਦਾ, ਕਹਿੰਦੇ ਗੁਰਸਿੱਖਾ ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ, ਬਹੁਤ ਪ੍ਰਸੰਨ ਹਾਂ, ਕਿਉਂਕਿ ਤੈਂ ਜਪਜੀ ਸਾਹਿਬ ਫੁਰਨੇ ਰਹਿਤ ਹੋ ਕੇ ਸ਼ੁੱਧ ਪੜ੍ਹਿਆ, ਤੇ ਅਸੀਂ ਤਾਂ ਤੈਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਦੇਣ ਲੱਗੇ ਸੀ, ਪਰ ਤੇਰੀ ਕਿਸਮਤ 'ਚ ਹੈ ਨਹੀਂ ਸੀ, ਨਾ ਹੋਣ ਕਰਕੇ ਰਹਿ ਗਈ। ਅਸੀਂ ਤਾਂ ਤਖਤ ਛੱਡਦਾ ਸੀ ਆਪਣਾ, ਤੈਨੂੰ ਨਮਸਕਾਰ 5 ਪੈਸੇ ਤੇ ਨਾਰੀਅਲ ਲਿਆ ਕੇ ਤੈਨੂੰ ਨਮਸਕਾਰ ਕਰ ਦੇਣੀ ਸੀ। ਲੈ ਸੁੱਖਾ, ਤੂੰ ਜਪਜੀ ਸਾਹਿਬ ਸ਼ੁੱਧ ਪੜ੍ਹਿਆ ਤੇ ਤੈਨੂੰ ਅੱਜ ਹੁਣ ਗੁਰੂ ਨਾਨਕ ਬਣਾਤਾ ਸੀ। ਸੋ ਇਸ ਨੂੰ ਅਸੀਂ ਕਹਿੰਦੇ ਜੀ ਮੇਰੇ ਤਾਂ ਯਾਦ ਨਹੀਂ, ਮੇਰੇ ਤਾਂ ਯਾਦ ਨਹੀਂ। ਕਿੰਨੀ ਬੜੀ ਗਲਤ ਹੈ, ਗਲਤ ਗੱਲ ਹੈ। ਸੋ ਮਹਾਰਾਜ ਕਹਿੰਦੇ ਯਾਦ ਕਰੋ, ਤੁਸੀਂ ਆਏ ਹੀ ਇਸ ਕੰਮ ਵਾਸਤੇ ਹੋ। ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ। ਸਾਡਾ ਸੰਸਾਰ ਤੇ ਆਉਣਾ, ਬਾਣੀ ਪੜ੍ਹਨੀ, ਬਾਣੀ ਸੁਣਨੀ, ਬਾਣੀ ਦੀ ਵਿਚਾਰ ਕਰਨੀ, ਬਾਣੀ ਨੂੰ ਹਿਰਦੇ 'ਚ ਧਾਰਨ ਕਰਨਾ। ਦੇਵਤੇ ਦਾ ਕੀ, ਤੁਸੀਂ ਤਾਂ ਗੁਰੂ ਨਾਨਕ ਦਾ ਰੂਪ ਹੋ ਜਾਓਗੇ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਾਹ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਾਂ। ਸੋ ਬਾਣੀ ਹਾਜ਼ਰ ਨਾਜ਼ਰ ਜਾਣ ਕੇ ਸਮਝਣੀ ਪੜ੍ਹਨੀ ਚਾਹੀਦੀ ਹੈ। ਇਹੀ ਨਹੀਂ ਵੀ ਬਾਣੀ ਪੜ੍ਹ ਲਈ ਫੇਰ ਵੀ ਗੁਰੂ ਨੂੰ ਹਰ ਵਕਤ ਯਾਦ ਰੱਖੋ, ਕਿਉਂਕਿ ਬਾਣੀ ਇਹ ਦੱਸਦੀ ਹੈ ਊਠਤ ਬੈਠਤ, ਉੱਠਦੇ ਹੋਏ ਬੈਠਦੇ ਹੋਏ, ਸੋਵਤ ਨਾਮ ਸੁੱਤੇ ਹੋਏ, ਕਹੋ ਨਾਨਕ ਜਨ ਕੇ ਸਦਕਾ। ਇੱਕ ਵਾਰੀ ਇੱਕ ਸੰਤ ਸੂਫੀ ਪੀਰ ਸੀਗਾ ਤੇ ਉਹ ਮਸਜਿਦ ਜਾ ਵੜਿਆ, ਉੱਥੇ ਨਮਾਜ਼ੀ ਨਮਾਜ਼ ਪੜ੍ਹ ਰਹੇ ਸੀ। ਉਹ ਕੋਲ ਦੀ ਲੰਘਦਾ, ਕਹਿੰਦਾ ਕਾਫਰ ਕਾਫਰ ਨਮਾਜ਼ ਪੜ੍ਹਦੇ ਨੇ, ਕਾਫਰ ਨਮਾਜ਼ ਪੜ੍ਹਦੇ ਆ, ਕਾਫਰ ਨਮਾਜ਼ ਪੜ੍ਹਦੇ ਆ, ਕਹਿੰਦਾ ਕਹਿੰਦਾ ਚਲੇ ਗਏ। ਉੱਥੇ ਬਾਦਸ਼ਾਹ ਵੀ ਪੜ੍ਹਦਾ ਸੀ, ਸ਼ਾਹੀ ਮਸਜਿਦ ਸੀ। ਉਹਦੇ ਬਾਅਦ ਮੁਲਾਣਿਆਂ ਨੇ ਕਿਹਾ, ਕਹਿੰਦੇ ਬਾਦਸ਼ਾਹ ਸਲਾਮਤ, ਦੇਖਿਆ ਸੀ ਤੁਸੀਂ ਉਹ ਮਸਤਾਨਾ ਜਿਹਾ ਕਾਫਰ ਕਾਫਰ ਕਹਿੰਦਾ ਗਿਆ ਸਾਨੂੰ। ਜਦ ਅਸੀਂ ਨਮਾਜ਼ ਪੜ੍ਹਦੇ ਹਾਂ ਫਿਰ ਅਸੀਂ ਕਿਉਂ ਕਾਫਰ ਹਾਂ? ਕਾਫਰ ਉਹ ਨੇ ਜਿਹੜੇ ਨਮਾਜ਼ ਨਹੀਂ ਪੜ੍ਹਦੇ। ਬਾਦਸ਼ਾਹ ਚੁੱਪ ਕਰ ਰਿਹਾ ਵੀ ਸੰਤਾਂ ਦੀ ਮੌਜ ਹੁੰਦੀ ਹੈ, ਖਬਰਾਂ ਕਿਉਂ ਕਿਹਾ। ਫੇਰ ਦੂਜੇ ਦਿਨ ਕੀ ਹੋਇਆ, ਇੱਕ ਮੁਰਦਾ ਆਉਂਦਾ, ਸਾਰੇ ਲੋਕ ਖੜੇ ਹੋ ਗਏ, ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ।
ਮੱਥਾ ਟੇਕਣ ਲੱਗ ਗਏ ਵੀ ਸੰਸਾਰ 'ਚ ਇਹਦੀ ਯਾਤਰਾ ਖਤਮ ਹੋ ਗਈ, ਹੁਣ ਅੰਤਮ ਸਫ਼ਰ ਕਰ ਰਿਹਾ। ਇਹ ਲੰਮਾ ਪੈ ਗਿਆ। ਇਹਦੀ ਫੇਰ ਸ਼ਿਕਾਇਤ ਹੋ ਗਈ। ਕਹਿੰਦੇ ਜੀ ਉਹ ਸਾਧ ਜਿਹੜਾ ਪੀਰ ਹੈ ਨਾ, ਸੂਫੀ ਫਕੀਰ ਹੈ, ਕਹਿੰਦੇ ਉਹ ਲੰਮਾ ਪੈ ਗਿਆ ਮੁਰਦੇ ਨੂੰ ਦੇਖ ਕੇ, ਜਦ ਖੜਾ ਹੋਣ ਦਾ ਵਿਧਾਨ। ਫੇਰ ਉਹ ਤੀਸਰੀ ਵਾਰੀ ਇੱਕ ਮੁਸਲਮਾਨ ਲੱਗਿਆ ਰੋਟੀ ਦੇਣ, ਕਹਿੰਦਾ ਮੈਂ ਨਹੀਂ ਉਹ ਲੈਂਦਾ ਤੇਰੇ ਤੇ ਰੋਟੀ, ਪਿੱਟੀ ਹੋਈ ਰੋਟੀ ਹੈ। ਇੱਕ ਹਿੰਦੂ ਨੇ ਕਿਹਾ, ਪੀਰ ਜੀ, ਫਕੀਰ ਸਾਈਂ ਪ੍ਰਸ਼ਾਦਾ ਲੈ ਲਓ, ਬੜੇ ਦੋਵੇਂ ਹੱਥ ਕਰਕੇ ਲੈ ਲਿਆ। ਚੌਥੀ ਵਾਰੀ ਕੀ ਹੋਇਆ, ਇੱਕ ਸੁਨਿਆਰੇ ਦੀ ਦੁਕਾਨ ਤੇ ਚਲੇ ਗਏ। ਉੱਥੇ ਜਾ ਕੇ ਉਂਗਲੀ ਮੂਹਰੇ ਕਰ ਲਈ, ਕਹਿੰਦਾ ਇਹ ਸੁਨਿਆਰਾ, ਕਹਿੰਦਾ ਖੁਦਾ ਕੀ ਉਂਗਲੀ ਸੇ ਚੀਚੀ ਸੇ ਮੁੰਦਰੀ ਨਿਕਾਲੋ। ਉੱਥੇ ਬੈਠੇ ਸੀ ਮੁਲਾਣੇ, ਉਹਨਾਂ ਨੇ ਸੁਣ ਲਿਆ, ਸ਼ਿਕਾਇਤ ਕਰੀ, ਕਹਿੰਦੇ ਮਹਾਰਾਜ ਤੁਸੀਂ ਚੁੱਪ ਹੋ ਤਾਂ ਬਿਲਕੁਲ ਹੀ ਕੁਫਰ ਬੋਲ ਲਏ। ਬਾਦਸ਼ਾਹ ਨੇ ਬੁਲਾ ਲਿਆ, ਕਹਿੰਦੇ ਫਕੀਰ ਸਾਈਂ ਤੇਰੀ ਸ਼ਿਕਾਇਤ ਆਈ ਹੈ। ਕਹਿੰਦੇ ਕੀ ਸ਼ਿਕਾਇਤ ਹੈ? ਕਹਿੰਦੇ ਚਾਰ ਸ਼ਿਕਾਇਤਾਂ ਨੇ, ਕੱਲੀ ਕੱਲੀ ਦਾ ਜਵਾਬ ਦੇਈ ਜਾ। ਕਹਿੰਦੇ ਪਹਿਲੀ ਸ਼ਿਕਾਇਤ ਹੈ ਵੀ ਤੂੰ ਮਸਜਿਦ ਜਾ ਕੇ ਨਮਾਜ਼ੀਆਂ ਨੂੰ ਕਿਹਾ ਵੀ ਇਹ ਸਭ ਕਾਫਰ ਨੇ। ਕਹਿੰਦੇ ਹਾਂ ਇਹ ਕਾਫਰ ਹੀ ਸੀ ਤਾਂ ਹੀ ਕਿਹਾ। ਕਹਿੰਦੇ ਕਿਉਂ? ਕਹਿੰਦੇ ਬਾਦਸ਼ਾਹ ਤੇਰੇ ਕੈ ਲੜਕੇ ਨੇ? ਕਹਿੰਦਾ ਮੇਰੇ ਦੋ ਲੜਕੇ ਨੇ। ਕਹਿੰਦੇ ਬੜਾ ਕਿੱਥੇ ਹੈ? ਕਹਿੰਦੇ ਬੜਾ ਤਾਂ ਪ੍ਰਦੇਸ਼ ਵਿੱਚ ਹੈ। ਛੋਟਾ? ਕਹਿੰਦੇ ਛੋਟਾ ਮੇਰੇ ਕੋਲ ਹੈ। ਕਹਿੰਦੇ ਬੜੇ ਨੂੰ ਦਿਨ ਵਿੱਚ ਕੈ ਵਾਰੀ ਯਾਦ ਕਰਦਾ ਹੁੰਦਾ ਹੈ? ਕਹਿੰਦਾ ਦੋ ਵਾਰੀ, ਕਦੇ ਚਾਰ ਵਾਰੀ, ਕਦੇ ਪੰਜ ਵਾਰੀ। ਛੋਟੇ ਨੂੰ? ਕਹਿੰਦੇ ਜੇ ਅੱਖਾਂ ਤੇ ਓਹਲੇ ਹੋ ਜਾਵੇ ਉਸੇ ਵੇਲੇ ਮੈਂ ਪਤਾ ਕਰਦਾ ਵੀ ਕਾਕਾ ਕਿੱਥੇ ਗਿਆ, ਸ਼ਹਿਜ਼ਾਦਾ ਕਿੱਥੇ ਗਿਆ, ਦੇਖੋ। ਕਹਿੰਦੇ ਉਹ ਤਾਂ ਹਰ ਵਕਤ ਯਾਦ ਰਹਿੰਦਾ। ਕਹਿੰਦੇ ਫਿਰ ਮੈਂ ਇਹੀ ਕਿਹਾ ਵੀ ਤੁਸੀਂ ਪੰਜ ਵਾਰੀ ਖੁਦਾ ਨੂੰ ਯਾਦ ਕਰਦੇ ਹੋ, ਕਾਫਰ ਹੋ, ਸਾਰਾ ਦਿਨ ਯਾਦ ਕਰੋ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸੰਗ। ਵੀ ਇਹ ਤਾਂ ਕਾਫਰ ਨੇ, ਫਿਰ ਭੁੱਲੇ ਰਹਿੰਦੇ, ਨਮਾਜ਼ ਕਿੰਨਾ ਕੁ ਚਿਰ 'ਚ। ਸੋ ਇਸੇ ਤਰ੍ਹਾਂ ਪੰਜ ਬਾਣੀਆਂ ਤਾਂ ਅਸੀਂ ਪੜ੍ਹ ਲਈਆਂ, ਬਾਕੀ ਦਿਨ ਅਸੀਂ ਰੱਬ ਨੂੰ ਭੁੱਲੇ ਰਹੇ, ਇਹ ਵੀ ਗੱਲ ਅੱਛੀ ਨਹੀਂ ਹੈ। ਦੂਸਰਾ ਕਹਿੰਦੇ ਤੂੰ ਮੁਰਦਾ ਆਇਆ, ਤੂੰ ਪੈ ਕਿਉਂ ਗਿਆ? ਕਹਿੰਦੇ ਬਾਦਸ਼ਾਹ, ਫਕੀਰ ਜਿਹੜਾ ਹੁੰਦਾ ਇਹ ਮੁਰਦਾ ਹੁੰਦਾ, ਇਹਨੇ ਕਫਣੀ ਪਹਿਨੀ ਹੁੰਦੀ ਹੈ। ਹੈ ਨਾ ਮੇਰੇ ਆਹ ਕਫਣ ਪਾਇਆ ਹੋਇਆ, ਮੈਂ ਵੀ ਮੁਰਦਾ। ਮੁਰਦੇ ਦੇ ਸਿਰ ਤੇ ਟੋਪੀ ਹੁੰਦੀ ਹੈ, ਮੇਰੇ ਸਿਰ ਤੇ ਵੀ ਟੋਪੀ ਹੈ। ਇਹ ਜਦ ਮੁਰਦਾ ਆਇਆ, ਮੈਂ ਕਿਹਾ ਓਏ ਮੁਰਦਿਆ, ਤੂੰ ਤਾਂ ਜਾਗਦਾ ਹੈ, ਗੱਲਾਂ ਮਾਰਦਾ ਹੈ, ਗਪੌੜੇ ਮਾਰਦਾ ਹੈ, ਆਹ ਦੇਖ ਪਰਥੀ ਤੇ ਪਿਆ। ਕਹਿੰਦਾ ਮੈਂ ਇਹਨੂੰ ਦੇਖ ਕੇ ਮੈਂ ਵੀ ਪੈ ਗਿਆ ਵੀ ਮੈਂ ਵੀ ਮੁਰਦਾ। ਮੈਂ ਤਾਂ ਆਪਣੇ ਆਪ ਨੂੰ ਤਰਕਾਰ ਪਾਈ ਵੀ ਤੂੰ ਜਿਉਂਦਾ ਬਣਿਆ ਫਿਰਦਾ ਹੈ, ਤੂੰ ਪਾਈ ਹੋਈ ਹੈ ਕਫਣੀ, ਤੇ ਕਫਣੀ ਪਹਿਨ ਕੇ ਤੂੰ ਫੇਰ ਜਿਉਂਦਾ ਹੈ, ਤਾਂ ਮੈਂ ਪੈ ਗਿਆ। ਕਹਿੰਦੇ ਹਿੰਦੂ ਤੇ ਰੋਟੀ ਲਈ, ਮੁਸਲਮਾਨ ਤੋਂ ਨਾ ਲਈ। ਕਹਿੰਦੇ ਮੁਸਲਮਾਨਾਂ ਦਾ ਰਾਜ ਹੈ, ਹੰਕਾਰੀ ਹੋਏ ਨੇ, ਹੰਕਾਰਿਆ ਹੋਇਆ ਬੰਦਾ ਹਰ ਜੂ ਹੰਕਾਰ ਨਾ ਭਾਵਈ ਵੇਦ ਕੂੜ ਸੁਣਾਵੇ, ਉਹ ਤਾਂ ਰੱਬ ਨੂੰ ਨਹੀਂ ਭਾਉਂਦਾ। ਇਹ ਗਰੀਬ ਨੇ, ਰੱਬ ਨੂੰ ਯਾਦ ਕਰਦੇ ਆ, ਮੈਂ ਰੋਟੀ ਲੈ ਲਈ। ਕਹਿੰਦੇ ਫੇਰ ਖੁਦਾ ਦੀ ਉਂਗਲੀ ਚੋਂ ਕਿਉਂ ਕਿਹਾ ਤੈਂ ਚੀਚੀ ਚੋਂ ਕੱਢ ਮੁੰਦਰੀ?
ਕਹਿੰਦਾ ਬਾਦਸ਼ਾਹ ਇਹ ਰਾਜ ਕਿਹਦਾ ਹੈ? ਕਹਿੰਦੇ ਖੁਦਾ ਦਾ। ਕਹਿੰਦੇ ਆ ਰਾਣੀਆਂ ਰੂਣੀਆਂ ਕਿਹਦੀਆਂ? ਕਹਿੰਦੇ ਖੁਦਾ ਦੀਆਂ। ਬੱਚੇ ਕਿਹਦੇ ਨੇ? ਕਹਿੰਦਾ ਖੁਦਾ ਦੇ। ਕਹਿੰਦੇ ਤੇਰਾ ਸਰੀਰ ਕਿਹਦਾ? ਕਹਿੰਦਾ ਖੁਦਾ ਦਾ। ਤੇਰਾ ਹੱਥ ਕਿਹਦਾ? ਕਹਿੰਦਾ ਖੁਦਾ ਦਾ। ਉਂਗਲੀ ਕਿਹਦੀ ਹੈ? ਕਹਿੰਦਾ ਖੁਦਾ ਦੀ। ਫਿਰ ਕਹਿੰਦਾ ਮੈਂ ਆਹੀ ਗੱਲ ਕਹੀ ਸੀ ਵੀ ਖੁਦਾ ਕੀ ਉਂਗਲੀ ਸੇ ਮੁੰਦਰੀ ਨਿਕਾਲੋ। ਸੋ ਕਹਿੰਦੇ ਵੱਡੀ ਗੱਲ ਬਾਦਸ਼ਾਹ ਯਾਦ ਰੱਖਣ ਦੀ ਹੁੰਦੀ ਹੈ, ਹਰ ਵਕਤ ਯਾਦ ਰੱਖੇ। ਜਦੋਂ ਹਰ ਵਕਤ ਯਾਦ ਰੱਖਦਾ ਹੈ ਉਸ ਵੇਲੇ ਪਾਠ ਦਾ ਪੂਰਾ ਫਲ ਮਿਲਿਆ ਕਰਦਾ। ਗੁਰੂ ਦਸਵੇਂ ਪਾਤਸ਼ਾਹ ਦੇ ਪਾਸ ਆਏ, ਕਹਿਣ ਲੱਗੇ ਪਾਤਸ਼ਾਹ ਅਸੀਂ ਸੁਣਿਆ ਕਿ ਬਾਣੀ ਵਿੱਚ ਅਮਲ ਹੈ, ਪਰ ਸਾਨੂੰ ਤਾਂ ਹੁੰਦਾ ਨਹੀਂ। ਮਹਾਰਾਜ ਕਹਿੰਦੇ ਤੁਸੀਂ ਪੜ੍ਹਦੇ ਨਹੀਂ ਹੋ। ਕਹਿੰਦੇ ਮਹਾਰਾਜ ਇੱਕ ਨਹੀਂ ਨੌ ਨੌ ਬਾਣੀਆਂ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਤੁਸੀਂ ਪੜ੍ਹਦੇ ਨਹੀਂ ਭਾਈ, ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਹੀ ਨਹੀਂ ਤੁਸੀਂ ਪੜ੍ਹਦੇ। ਗੁਰੂ ਨਾਨਕ ਪਾਤਸ਼ਾਹ ਤਾਂ ਕਹਿੰਦੇ ਆ ਜਿਹੜਾ ਜਪਜੀ ਸਾਹਿਬ ਵੀ ਇੱਕ ਚਿੱਤ ਹੋ ਕੇ ਪਿਆਰ ਨਾਲ ਪੜ੍ਹ ਲੂ, ਪੰਜ ਬਾਣੀਆਂ ਤਾਂ ਦੂਰ ਰਹੀਆਂ, ਕਹਿੰਦੇ ਉਹਨੂੰ ਵੀ ਨਸ਼ਾ ਚੜ੍ਹ ਜਾਂਦਾ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਪੋਸਤ, ਮੱਧ, ਅਫੀਮ, ਭੰਗ, ਚਾਰ ਨਸ਼ੇ ਨੇ, ਉਤਰ ਜਾਏ ਪ੍ਰਭਾਤ। ਰਾਤ ਦੇ ਪੀਤੇ ਹੋਏ ਸਵੇਰੇ ਤੋਟ ਲਾਉਂਦੇ ਨੇ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ। ਤੁਸੀਂ ਕਹਿੰਦੇ ਹੋ ਰਸ ਨਹੀਂ ਆਉਂਦਾ, ਤੁਸੀਂ ਬਾਣੀ ਨਹੀਂ ਪੜ੍ਹਦੇ। ਪਾਤਸ਼ਾਹ ਅਸੀਂ ਤਾਂ 8 8 9 9 ਪੜ੍ਹਦੇ ਹਾਂ। ਮਹਾਰਾਜ ਨੇ ਜੁਗਤ ਨਾਲ ਸਮਝਾਉਣ ਵਾਸਤੇ ਲਾਂਗਰੀ ਨੂੰ ਕਿਹਾ ਵੀ ਇੱਕ ਬਾਲਟੀ ਸੁਖ ਨਿਧਾਨ ਦੀ ਲਿਆ, ਨਾਲ ਬਾਟੇ ਲਿਆਈ, ਇੱਕ ਵੱਡੇ ਇੱਕ ਛੋਟੇ। ਵੱਡਿਆਂ ਨੂੰ ਭਰਾ ਦਿੱਤਾ, ਛੋਟਿਆਂ ਨੂੰ ਦੋ ਦੋ ਘੁੱਟਾਂ ਪਵਾਤੀਆਂ। ਛੋਟਿਆਂ ਨੂੰ ਕਹਿੰਦੇ ਉੱਥੇ ਬੈਠ ਕੇ ਪੀ ਲਓ, ਵੱਡਿਆਂ ਨੂੰ ਕਹਿੰਦੇ ਉੱਥੇ ਚਲੇ ਜਾਓ, ਕੁਰਲੀਆਂ ਕਰੀ ਜਾਓ, ਦੇਖਿਓ ਇੱਕ ਕਤਰਾ ਨਾ ਅੰਦਰ ਜਾਵੇ। ਜਦੋਂ ਕੰਮ ਖਤਮ ਕਰਕੇ ਆ ਗਏ, ਕਹਿੰਦੇ ਕਿਉਂ ਭਾਈ ਨਸ਼ਾ ਹੋਇਆ? ਕਹਿੰਦੇ ਸੱਚੇ ਪਾਤਸ਼ਾਹ ਨਸ਼ਾ ਕਾਹਦਾ, ਤੁਸੀਂ ਤਾਂ ਕਿਹਾ ਸੀ ਕੁਰਲੀਆਂ ਕਰ ਦਿਓ। ਦੂਜਿਆਂ ਨੂੰ ਕਹਿੰਦੇ ਕਿਉਂ ਬਈ ਤੁਸੀਂ ਦੋ ਦੋ ਘੁੱਟ ਪੀਤੇ ਸੀ, ਤੁਹਾਨੂੰ ਹੋਇਆ? ਕਹਿੰਦੇ ਹਾਂ ਮਹਾਰਾਜ ਸਾਡਾ ਤਾਂ ਸਿਰ ਘੁੰਮਣ ਲੱਗ ਗਿਆ।
ਮਹਾਰਾਜ ਕਹਿੰਦੇ, ਪ੍ਰੇਮੀਓ ਦੇਖੋ, ਇਹਨਾਂ ਨੇ ਦੋ ਘੁੱਟ ਪੀਤੀ ਹੈ, ਸੁੱਖਾ ਪੀਤਾ ਹੈ, ਇਹਦੇ ਨਾਲ ਇਹਨਾਂ ਨੂੰ ਸਰੂਰ ਜਿਹਾ ਹੁੰਦਾ ਜਾਂਦਾ। ਤੁਸੀਂ ਬਾਟਾ ਜਿਹੜਾ ਹੈਗਾ ਉਹਦੀਆਂ ਕੁਰਲੀਆਂ ਕਰੀਆਂ, ਤੁਸੀਂ ਬਾਣੀ ਦੀਆਂ ਕੁਰਲੀਆਂ ਕਰਦੇ ਹੋ, ਪਿਆਰ ਨਾਲ ਨਹੀਂ ਪੜ੍ਹਦੇ, ਫਾਹਾ ਪੜ੍ਹਦੇ ਹੋ ਬਾਣੀ ਦਾ ਵੀ ਮੁੱਕ ਜਾਵੇ, ਹੁਣ ਆਹ ਮੁੱਕ ਗਈ, ਹੁਣ ਆਹ ਮੁੱਕ ਗਈ, ਹੁਣ ਆਹ ਮੁੱਕ ਗਈ, ਐਂ ਨਹੀਂ ਕਹਿੰਦੇ ਗੱਲ ਬਣਨੀ। ਇਹਨਾਂ ਨੂੰ ਚਿੱਤ ਇਕਾਗਰ ਕਰਕੇ, ਤੇ ਜਦੋਂ ਚਿੱਤ ਨੂੰ ਇਕਾਗਰ ਕਰਕੇ ਬਾਣੀ ਪੜ੍ਹੋਗੇ ਫੇਰ ਬਾਣੀ ਆਪਣਾ ਫਲ ਦਿੰਦੀ ਹੈ। ਔਰ ਮੈਂ 25 ਪਾਠ ਕਿਉਂ ਦੱਸਦਾ, ਮੈਂ ਕਿਹਾ ਇੱਕ ਅੱਧਾ ਤਾਂ ਕਦੇ ਚਿੱਤ ਇਹਨਾਂ ਦਾ ਲੱਗੇ ਜਾਊ, ਇੱਕ ਪੜ੍ਹ ਲਓ ਚਿੱਤ ਲਾ ਕੇ, ਚਾਹੇ 25 ਪੜ੍ਹ ਲਓ, ਗੱਲ ਇੱਕੋ ਹੀ ਹੈ। ਜਪਜੀ ਸਾਹਿਬ ਦਾ ਫਲ ਤਾਂ ਬੇਅੰਤ ਹੈ। ਸੋ ਬਾਣੀ ਦਾ ਫਲ ਜਦ ਅਸੀਂ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਇਹ ਅਕਾਲ ਪੁਰਖ ਕੋਲ ਸਾਨੂੰ ਲੈ ਕੇ ਜਾਂਦੀ ਆ। ਫਿਰ ਜਾਂਦੇ ਕਿਉਂ ਨਹੀਂ ਆ? ਕਿਉਂਕਿ ਅਸੀਂ ਪੜ੍ਹਦੇ ਨਹੀਂ ਹਾਂ। ਜੇ ਪੜ੍ਹਦੇ ਹਾਂ ਤਾਂ ਪੂਰੀ ਵਿਧੀ ਨਾਲ ਨਹੀਂ ਪੜ੍ਹਦੇ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦਾ ਦਰਬਾਰ ਲੱਗਿਆ ਹੋਇਆ, ਸਾਰੇ ਕੀ ਦੇਖਦੇ ਨੇ, ਇੱਕ ਅਜੀਬ ਕਿਸਮ ਦਾ ਬੰਦਾ ਆ ਰਿਹਾ, ਇੱਕ ਗੋਦੜੀ ਜਿਹੀ ਲਈ ਹੋਈ ਆ, ਕੰਬਲ ਕੱਪੜਾ ਜਿਹਾ, ਟਾਕੀਆਂ ਜਿਹਾ, ਹੋਰ ਤਰ੍ਹਾਂ ਦਾ ਰੰਗ ਬਰੰਗਾ ਜਿਹਾ। ਮਹਾਰਾਜ ਦੇ ਕੋਲ ਆਇਆ, ਬਚਨ ਕੀਤੇ ਕੁਛ ਤੇ ਪੰਜ ਫੰਗ ਮੱਥਾ ਟੇਕਤੇ। ਇਹਨਾਂ ਨੂੰ ਬਚਨ ਸੁੱਖ ਸਾਂਦ ਪੁੱਛੀ, ਕਹਿੰਦੇ ਸੁਣਾਓ ਮੁਨੀ ਜੀ ਤੁਸੀਂ ਕਿਸ ਤਰ੍ਹਾਂ ਆਏ? ਕਹਿੰਦੇ ਸੱਚੇ ਪਾਤਸ਼ਾਹ ਮੈਂ ਭਗਵਾਨ ਬੈਕੁੰਠ ਧਾਮ ਦੇ ਵਿੱਚ ਵਿਸ਼ਨੂੰ ਭਗਵਾਨ ਜੀ ਕੋਲ ਬਚਨ ਕਰ ਰਿਹਾ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਵੇਲੇ ਕਲਯੁਗ ਦੀ ਮਾਲਕੀ ਜਿਹੜੀ ਹੈ ਗੁਰੂ ਨਾਨਕ ਪਾਸ ਹੈ ਤੇ ਗੁਰੂ ਨਾਨਕ ਦਾ ਛੇਵਾਂ ਸਰੂਪ ਇਸ ਵੇਲੇ ਸੰਸਾਰ ਦਾ ਉਧਾਰ ਕਰੇ, 10ਵਾਂ ਸਰੂਪ। ਤੇ ਮੈਂ ਜੰਗਾਂ ਯੁੱਧਾਂ ਬਾਰੇ ਵੀ ਸੁਣਿਆ ਤੇ ਮੈਂ ਦਰਸ਼ਨ ਕਰਨ ਆਇਆ ਸੀ, ਕਿਉਂਕਿ ਇਸੇ ਤਰ੍ਹਾਂ ਕ੍ਰਿਸ਼ਨ ਭਗਵਾਨ ਵੀ ਸ਼ਸਤਰਧਾਰੀ, ਸ਼੍ਰੀ ਰਾਮਚੰਦਰ ਵੀ ਸ਼ਸਤਰਧਾਰੀ। ਸੋ ਮੈਂ ਦੇਖਣ ਆਇਆ ਸੀ, ਮਹਾਰਾਜ ਦਰਸ਼ਨ ਕਰੇ, ਮਨ ਬੜਾ ਪ੍ਰਸੰਨ ਹੋਇਆ। ਸਾਨੂੰ ਛੁੱਟੀਆਂ ਦਿਓ, ਛੁੱਟੀ ਦਿੱਤੀ ਮਹਾਰਾਜ ਨੇ, ਦੇਖਦੇ ਦੇਖਦੇ ਗਾਇਬ ਹੋ ਗਿਆ। ਸਾਰੇ ਹੈਰਾਨ ਹੋਏ ਵੀ ਛਾਈ ਮਾਈ ਹੋ ਗਿਆ। ਤਾਂ ਮਹਾਰਾਜ ਜੀ ਨੂੰ ਪੁੱਛਿਆ, ਮਹਾਰਾਜ ਕਹਿੰਦੇ ਭਾਈ ਨਾਰਦ ਆਇਆ ਸੀਗਾ ਬੈਕੁੰਠ ਧਾਮ ਤੋਂ। ਕਹਿੰਦੇ ਚਲੋ ਹੁਣ ਮਸ਼ਕ ਕਰਾਂਗੇ ਤੀਰ ਅੰਦਾਜ਼ੀ ਦੀ। ਉਹ ਫੰਗ ਭੇਜ ਦਿੱਤੇ ਮਿਸਤਰੀਆਂ ਕੋਲ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਜੜ ਦਿਓ ਤੀਰਾਂ ਦੇ ਨਾਲ। ਸ਼ਾਮ ਦਾ ਮੌਕਾ ਹੋ ਗਿਆ 4 ਵਜੇ। ਮਹਾਰਾਜ ਕਹਿੰਦੇ ਐਂ ਕਰੋ, ਅਸੀਂ ਬਾਣ ਚਲਾਵਾਂਗੇ, ਦੂਰ ਤੱਕ ਖੜ੍ਹ ਜਾਓ ਤੇ ਇਹ ਬਾਣ ਸਾਨੂੰ ਵਾਪਸ ਲਿਆ ਕੇ ਦਿਓ। ਪਹਿਲਾਂ ਮਹਾਰਾਜ ਦਾ ਪ੍ਰਸ਼ਾਦੀ ਹਾਥੀ ਲਿਆਇਆ ਕਰਦਾ ਸੀ ਜਿਹੜੇ ਤੀਰ ਚਲਾਇਆ ਕਰਦੇ ਸੀ, ਦੌੜ ਕੇ ਜਾਣਾ ਉਹਨੇ, ਬਾਣ ਚੱਕ ਕੇ ਮਹਾਰਾਜ ਨੂੰ ਮੋੜ ਕੇ ਲਿਆ ਦੇਣਾ। ਉਦਣ ਸਿੰਘ ਖੜੇ ਕਰਤੇ, ਮਹਾਰਾਜ ਨੇ ਬਾਣ ਚਲਾਇਆ, ਬੜੀ ਟਣਕਾਰ ਹੋਈ, ਤੀਰ ਦੇਖਦੇ ਨੇ ਉੱਪਰ ਨੂੰ ਜਾਂਦਾ, ਦੇਖਦੇ ਦੇਖਦੇ ਅੱਖਾਂ ਤੇ ਓਝਲ ਹੋਇਆ, ਥੱਲੇ ਆਇਆ ਹੀ ਨਾ। ਦੂਜਾ ਚਲਾਇਆ, ਤੀਜਾ, ਚੌਥਾ, ਪੰਜਵਾਂ, ਕੋਈ ਨਾ ਆਇਆ। ਸਾਰੇ ਹੈਰਾਨ ਹੋ ਕੇ ਪਾਤਸ਼ਾਹ ਦੂਰ ਦੂਰ ਤੱਕ ਅਸੀਂ ਟੋਲ ਲਏ, ਪਰ ਇਹ ਬਾਣ ਤਾਂ ਤੁਹਾਡਾ ਹੇਠਾਂ ਆਇਆ ਨਹੀਂ, ਕੀ ਕਾਰਨ ਹੈ? ਮਹਾਰਾਜ ਕਹਿੰਦੇ ਦੇਖੋ ਪ੍ਰੇਮੀਓ, ਇਹ ਨਾਰਦ ਅਨਲ ਪੰਛੀ ਦੇ ਫੰਗ ਲਿਆਇਆ ਸੀ, ਅਨਲ ਆਕਾਸ਼ ਪੰਛੀ ਡੋਲਵੋ ਕਰਤ ਹੈ, ਆਕਾਸ਼ ਵਿੱਚ ਘੁੰਮਦਾ ਰਹਿੰਦਾ, ਉੱਥੇ ਹੀ ਬੱਚੇ ਦਿੰਦਾ, ਉੱਥੇ ਹੀ ਪਾਲਦਾ। ਇਹਦੇ ਫੰਘਾਂ 'ਚ ਇਹ ਤਸੀਰ ਹੈ ਵੀ ਜਿਹੜੀ ਚੀਜ਼ ਇਹਦੇ ਨਾਲ ਲਾ ਦਿਓ, ਇਹਨੂੰ ਲੈ ਕੇ ਉਹ ਆਪਣੇ ਦੇਸ਼ ਵਿੱਚ ਪਹੁੰਚ ਜਾਇਆ ਕਰਦੇ। ਕਹਿੰਦੇ ਪ੍ਰੇਮੀਓ, ਤੁਹਾਨੂੰ ਦ੍ਰਿਸ਼ਟਾਂਤ ਦੇ ਨਾਲ ਗੱਲ ਸੁਣਾਈ ਹੈ। ਗੁਰੂ ਨਾਨਕ ਦੀ ਜਿਹੜੀ ਬਾਣੀ ਹੈ, ਇਹ ਬਾਣੀ ਇਸ ਮੰਡਲ ਦੀ ਨਹੀਂ ਹੈ, ਇਹ ਉਸ ਮੰਡਲ ਦੀ ਬਾਣੀ ਹੈ ਤੇ ਉਸ ਮੰਡਲ ਤੋਂ ਆਈ ਹੋਈ, ਜਿਹਦਾ ਮਨ ਇਹਦੇ ਨਾਲ ਲੱਗ ਜਾਏਗਾ, ਇਹਨੂੰ ਸੱਚਖੰਡ ਚ ਲੈ ਜਾਏਗੀ।